ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਜੋੜਾਂ ਦੇ ਦਰਦ। ਜੋੜਾਂ ਦੇ ਦਰਦ ਚਾਹੇ ਬੁਢਾਪੇ ਕਰਕੇ, ਵੱਧਦੀ ਉਮਰ ਕਰਕੇ ਹੋ ਰਹੇ ਨੇ ਜਾਂ ਕੋਈ ਪੁਰਾਣੀ ਸੱਟ ਲੱਗਣ ਕਾਰਨ ਜੋੜਾਂ ਦੇ ਦਰਦ ਹੁੰਦੇ ਨੇ, ਉਹਨਾਂ ਵਾਸਤੇ ਬੜਾ ਹੀ ਅਸਰਦਾਰ ਸਾਡੇ ਹਜ਼ਾਰਾਂ ਪੇਸ਼ੈਂਟਾਂ ਦੇ ਉੱਤੇ ਵਰਤਿਆ ਹੋਇਆ ਨੁਸਖਾ ਆਪ ਜੀ ਨੂੰ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੈ ਜੀ ਕਿਸ਼ੋਰ ਗੁੱਗਲ ਗੋਲੀਆਂ। ਕਿਸ਼ੋਰ ਗੁੱਗਲ ਟੈਬਲੇਟ ਲੈ ਕੇ ਦੋ ਦੋ ਗੋਲੀਆਂ ਦਾ ਸਵੇਰ ਸ਼ਾਮ ਤੁਸੀਂ ਇਸ ਦਾ ਸੇਵਨ ਕਰਨਾ ਹੈ। ਤਲੀ ਚੀਜ਼ ਦਾ, ਵਾਈ ਚੀਜ਼ ਦਾ, ਅਚਾਰ ਦਾ ਪਰਹੇਜ਼ ਰੱਖਣਾ ਹੈ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਉੱਤੇ ਦਰਦਾਂ ਦੇ ਉੱਤੇ ਉਹ ਗੋਲੀਆਂ ਜਿਹੜੀਆਂ ਹੈ ਉਹ ਕੰਮ ਕਰਨਗੀਆਂ। ਸੋ ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਅਤੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਕਿਸੇ ਵੀ ਬਿਮਾਰੀ ਦਾ ਸਾਡੇ ਕੋਲੋਂ ਆਯੁਰਵੈਦਿਕ ਦੇਸੀ ਜੜੀਆਂ ਬੂਟੀਆਂ ਦੇ ਨਾਲ ਇਲਾਜ ਕਰਵਾਉਣ ਵਾਸਤੇ ਸਾਡੇ ਵੀਡੀਓ ਦੇ ਵਿੱਚ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਾਡੇ ਕੋਲੋਂ ਕਿਸੇ ਵੀ ਬਿਮਾਰੀ ਦਾ ਇਲਾਜ ਜਿਹੜਾ ਹੈ ਉਹ ਕਰਵਾ ਸਕਦੇ ਹੋ ਜੀ। ਸਰਬੱਤ ਦੇ ਭਲੇ ਵਾਸਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਬੇਨਤੀ ਹੈ ਕਿ ਬਵਾਸੀਰ ਦੀ ਦਵਾਈ ਅਤੇ ਪੀਲੀਏ ਦੀ ਦਵਾਈ, ਪੀਲੀਆ ਚਾਹੇ ਕੋਈ ਵੀ ਪੀਲੀਆ ਹੋਵੇ, ਕਾਲਾ ਪੀਲੀਆ ਹੋਵੇ ਜਾਂ ਕੋਈ ਵੀ ਪੀਲੀਆ ਹੈ, ਉਹ ਦਵਾਈ ਜਿਹੜੀ ਹੈ ਬਵਾਸੀਰ ਦੀ ਅਤੇ ਪੀਲੀਏ ਦੀ ਸਾਡੇ ਕੋਲੋਂ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਕਿਸੇ ਨੂੰ ਵੀ ਜ਼ਰੂਰਤ ਹੋਵੇ, ਵੀਡੀਓ ਵਿੱਚ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਕੋਲੋਂ ਦਵਾਈ ਮੰਗਵਾ ਸਕਦੇ ਹੋ, ਆ ਕੇ ਸਾਡੇ ਕੋਲੋਂ ਲੈ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।